ਅਦੇ ਸਾਰੇ ਪੱਤਰਕਾਰ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਉਹ ਥੰਮ ਜਿਹੜੀ ਆਵਾਜ਼ ਜਿਹੜੀ ਹੈ ਹੁਣ ਇੱਥੇ ਬੈਠਿਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਥੋੜੇ ਹੀ ਸਮੇਂ ਦੇ ਵਿੱਚ ਆਵਾਜ਼ ਪਹੁੰਚਾਉਣ ਵਾਲੇ ਉਹ ਤਾਕਤ ਤੁਸੀਂ ਉਹ ਤੁਹਾਡੀ ਕਲਮ ਰੱਖਦੀ ਹੈ ਸੋ ਮੈਂ ਰਹਿਣੀ ਆ ਤੁਹਾਡਾ ਮੈਂ ਦੇਖ ਰਿਆ ਸੀ ਵੀ ਪਿੱਛੇ ਜੇ ਆ ਕਾਫੀ 3-4 ਪ੍ਰੈਸ ਕਾਨਫਰੰਸਾਂ ਹੋਈਆਂ ਨੇ ਜੀਦੇ ਵਿੱਚ ਇੱਕ ਪੰਜਾਬ ਨੂੰ ਬੜਾ ਇਸ ਤਰ੍ਹਾਂ ਦੱਸਿਆ ਗਿਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਇਸ ਤਰ੍ਹਾਂ ਦੱਸਿਆ ਗਿਆ ਵੀ ਵੀ ਜਿਹਾ ਤਰ੍ਹਾਂ ਪੰਜਾਬ ਚ ਬਿਲਕੁਲ ਹੀ ਕਾਲਾ ਦੌਰ ਚੱਲ ਰਿਹਾ ਹੋ। ਦੂਸਰੇ ਨੰਬਰ ਤੇ ਮੈਂ ਦੇਖਿਆ ਵੀ ਮੈਂ ਸੋਚ ਦੇਖ ਰਿਹਾ ਵਾਂ ਸਾਡੇ ਜਿਹੜੇ ਵਿਰੋਧੀ ਧਰ ਦੇ ਸਾਰੇ ਮੈਂ ਕਹਿ ਸਕਦਾ ਵਾਂ ਵੀ ਚਾਹੇ ਜਿਹੜੀ ਵੀ ਮਰਜੀ ਪਾਰਟੀ ਹੋਵੇ ਉਹਨਾਂ ਲੀਡਰਾਂ ਦੀ ਕਹਿੰਦੇ ਨੇ ਵੀ ਹਿੰਦੂ ਤੇ ਸਿੱਖਾਂ ਦੇ ਵਿੱਚ ਜਿਹੜੀ ਪਾੜ ਪੈ ਰਹੀ ਆ ਵੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਮੈਂ ਸੋਚ ਤੋਂ ਹੈਰਾਨ ਆ ਮੈਂ ਦੇਖ ਰਿਹਾ ਵੀ ਕਿਸ ਕਦਰ ਤੱਕ ਸਿਆਸੀ ਰੋਟੀਆਂ ਜਿਹੜੀਆਂ ਸੇਕੀਆਂ ਜਾ ਰਹੀਆਂ ਕਿਉਂਕਿ ਖੁਦ ਲੀਡਰ ਇਹਨਾਂ ਦੇ ਵਿੱਚੋਂ ਜੋ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਪਰ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਪਬਲਿਕ ਦੇ ਅੱਗੇ ਆਉਣ ਵਾਸਤੇ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ ਜਿਹੜਾ ਉਸ ਮੁੱਦੇ ਦੇ ਨਜ਼ਰੀਏ ਆਪਣੇ ਆਪ ਨੂੰ ਪ੍ਰੈਜੈਂਟ ਕਰਦੇ ਆ ਵੀ ਅਸੀਂ ਬੜੇ ਜਿਹੜੇ ਆ ਵੀ ਰਾਖੇ ਆ ਸੋ ਮੈਂ ਦੱਸਣਾ ਚਾਹੁੰਨਾ ਅੱਜ ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਦੇਖੋ ਕਿਤੇ ਵੀ ਇਹ ਕੱਲਾ ਪੰਜਾਬ ਨਹੀਂ ਆਪਣੇ ਦੇਸ਼ ਦੇ ਵਿੱਚ ਜਿਹੜਾ ਵੀ ਇਨਸਾਨ ਹੈ ਤੁਸੀਂ ਉਹਦੇ ਅੰਦਰ ਝਾਤ ਨਹੀਂ ਮਾਰ ਸਕਦੇ ਉਹਦੇ ਅੰਦਰ ਕੀ ਚੱਲ ਰਿਹਾ ਜੇ ਕੋਈ ਗਲਤ ਹਰਕਤ ਕਰਦਾ ਹੈ ਕੋਈ ਵਾਰਦਾਤ ਕਰਦਾ ਹੈ ਹਾਂ ਜੇ ਪੁਲਿਸ ਜਾਂ ਜੇ ਉਹਦੇ ਉੱਤੇ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਅਸਲ ਦੇ ਵਿੱਚ ਕਹਿ ਸਕਦੇ ਆ ਵੀ ਨਹੀਂ ਪੁਲਸ ਕੋ ਕੰਮ ਨਹੀਂ ਹੋ ਰਿਹਾ ਫਿਰ ਆਪਾਂ ਇਹ ਕਹਿ ਸਕਦੇ ਆਂ ਵੀ ਇਹ ਕੰਮ ਨਹੀਂ ਕਰ ਪਾਰੇ ਪਰ ਮੈਂ ਦੱਸਣਾ ਚਾਹੁੰਨਾ ਹੁਣ ਤੱਕ ਪੰਜਾਬ ਦੇ ਵਿੱਚ 12 ਦੇ ਕਰੀਬ ਜਿਹੜੇ ਹਮਲੇ ਕੀਤੇ ਗਏ ਥਾਣਿਆਂ ਤੇ ਵੀ ਲਾ ਲੋ ਜਾਂ ਜਿਹੜਾ ਇੱਕ ਦਾ ਬਾਹਰ ਵੀ ਹੋਇਆ ਉਹਨਾਂ ਵਿੱਚੋਂ 10 ਹਮਲੇ ਜਿਹੜੇ ਨੇ 10 ਜਿਹੜੇ ਵੀ ਇਹਨਾਂ ਨੂੰ ਜਿਨ੍ਹਾਂ ਨੇ ਇਲਜ਼ਾਮ ਵੀ ਇਨਜ਼ਾਮ ਦਿੱਤਾ ਉਹ ਸਾਰੇ ਜਿਹੜੇ ਆ ਉਹ ਜਿਹੜੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਨੇ ਵੱੜੀ ਕਾਰਵਾਈ ਵੀ ਹੋਈ ਆ ਅ ਤੁਸੀਂ ਦੇਖਿਆ ਹੋਊਗਾ ਅੱਗੇ ਜਿਹੜਾ ਬਾਹਰ ਵੀ ਜੂਪੀ ਲਾ ਕੇ ਜਾ ਕੇ ਉਹ ਵੀ ਕੋਈ ਨਾ ਕੋਈ ਵਿੱਚ ਇਨਵੋਲਵ ਸੀ ਸੋ ਕਹਿਣ ਦਾ ਭਾਵੇਂ ਆ ਵੀ ਜਿਹੜਾ ਜਿਹੜਾ ਵੀ ਕੋਈ ਗਲਤ ਆਨਸਰ ਉਹ ਗਲਤ ਆਨਸਰ ਜਿਹੜਾ ਉਹਨੂੰ ਉਹਦੀ ਬੰਨਦੀ ਹੋਈ ਜਿਹੜੀ ਕਾਨੂੰਨੀ ਸਜ਼ਾ ਹੈ ਜਿਹੜੀ ਉਹ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ ਫਿਰ ਮੈਂ ਦੇਖ ਰਿਹਾ ਸੀ ਬਿਆਨ ਆ ਰਹੇ ਨੇ ਵੀ ਪੁਲਿਸ ਨੂੰ ਅਸੀਂ ਝਾਂਜਰਾਂ ਦੇਣ ਜਾਵਾਂਗੇ ਪੁਲਿਸ ਨੂੰ ਅਸੀਂ ਆਪਣੇ ਉਹ ਧਰਨਾ ਦੇਵਾਂਗੇ ਜੀ ਮੈਂ ਕਹਿਣਾ ਚਾਹਨਾ ਜੇ ਪੁਲਿਸ ਤੋਂ ਸਾਨੂੰ ਇੰਨੀ ਨਫ਼ਰਤ ਆ ਫਿਰ ਜਿਹੜੇ ਤੁਹਾਡੇ ਨਾਲ ਪੁਲਿਸ ਵਾਲੇ ਚੱਲੇ ਫਿਰਦੇ ਆ ਫਿਰ ਉਹਨਾਂ ਨੂੰ ਛੱਡ ਦੀ ਉਹਨਾਂ ਨੂੰ ਕਦੀ ਕਿੱਥੋਂ ਰੱਖਦੇ ਇਹਨਾਂ ਦੀਆਂ ਦੋ ਗੱਡੀਆਂ ਵਾਪਸੀ ਲੈ ਲੋ ਨਾ ਕਿਤੇ ਤੇ ਆਵਾਜ਼ਾਂ ਡੀਜੀਪੀ ਸਾਹਿਬ ਦਾ ਕਹੇ ਮਾਰਦੇ ਨੇ ਵੀ ਸਾਡੀ ਸੈਕਿਉਰਿਟੀ ਨੂੰ ਖਤਰਾ ਸਾਡੀ ਫੋਰਸ ਨੂੰ ਖਤਰਾ ਸੋ ਪੁਲਿਸ ਨਾਲ ਚੱਲਦੀ ਹੋਵੇ ਫਿਰ ਆਪਾਂ ਪੁਲਿਸ ਵੱਲੋਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ ਬੜੀ ਨਿੰਦਨਯੋਗ ਗੱਲ ਆ ਫਿਰ ਇੱਕ ਗੱਲ ਚੱਲੀ ਵੀ ਸ਼ੈਰੀ ਕਲਸੀ ਜਿਹੜਾ ਇਹਨੂੰ 50 ਗਨਮਨ ਦੇ ਦਿਓ ਮੈਂ ਤੇ ਹੈਰਾਨ ਸ਼ੈਰੀ ਕਲਸੀ ਮੌਜੂਦਾ ਸਰਕਾਰ ਦਾ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਹੈ ਲੋਕਾਂ ਨੇ ਚੁਣਿਆ ਐਮ ਐਲ ਏ ਵੀ ਆ ਮੈਂ ਇਹ ਪੁੱਛਣਾ ਚਾਹੁੰਦਾ ਸ਼ੈਰੀ ਕਲਸੀ ਤੇ ਇੱਕ ਜ਼ਿੰਮੇਵਾਰ ਪਾਰਟੀ ਦਾ ਹੈ ਆਗੂ ਤੁਹਾਡੇ ਕੋ ਕੀ ਹੈ ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਫਿਰ ਤੁਹਾਡੇ ਤੁਹਾਡੇ ਨਾਲ ਇਹਨੇ ਮੁਲਾਜ਼ਮ ਕਿਉਂ ਫਿਰ ਚੱਲੀ ਫਿਰਦੇ ਨੇ ਸੋ ਦੁੱਖ ਲੱਗਦਾ ਹੈ ਐਸੀਆਂ ਗੱਲਾਂ ਨੂੰ ਕਿਉਂਕਿ ਇਹ ਇਹ ਪੰਜਾਬ ਦੇ ਵਿੱਚ ਜਿਹੜੇ ਚੰਗੇ ਕੰਮ ਨੇ ਅੱਜ ਤੱਕ ਮੈਂ ਕਦੀ ਨਹੀਂ ਵੇਖਿਆ ਇਹਨਾਂ ਨੇ ਪ੍ਰਸ਼ੰਸਾ ਕੀਤੀ ਹੋਵੇ ਹਮੇਸ਼ਾ ਇਹਨਾਂ ਨੂੰ ਕੋਈ ਨਾ ਕੋਈ ਤੰਝ ਚਾਹੀਦਾ ਹੈ ਪੰਜਾਬ ਦੇ ਮਾਹੌਲ ਨੂੰ ਐਸਾ ਮੈਨੀਪੂਲੇਟ ਕਰਕੇ ਵਿਖਾਣ ਲਈ ਵੀ ਪੰਜਾਬ ਜਿਹੜਾ ਜੀ ਕਾਲੇ ਦੌਰ ਚੋਂ ਗੁਜ਼ਰ ਰਿਹਾ ਜੀ ਪੰਜਾਬ ਦੇ ਬਹੁਤ ਮਾੜੇ ਹਾਲਾਤ ਹੈ ਮੈਂ ਪੁੱਛਣਾ ਚਾਹੁੰਨਾ ਇਹਨਾਂ ਨੂੰ ਬਾਰਡਰ ਕਿੰਨਾ ਕੋਲ ਬਾਰਡਰ ਦੀ ਦੇਖਰੇਖ ਕੌਣ ਕਰ ਰਿਹਾ 50 ਕਿਲੋਮੀਟਰ ਦੇ ਘੇਰੇ ਦੇ ਵਿੱਚ ਫੌਜੀ ਜਿਹੜੇ ਆ ਫੌਜ ਦੇ ਅੰਦਰ ਆ BSF ਨਸ਼ਾ ਕਿੱਥੋਂ ਆ ਰਿਹਾ ਹੈ ਬਾਰਡਰ ਤੋਂ ਆ ਦੋ ਨੰਬਰ ਦੇ ਹਥਿਆਰ ਕਿੱਥੋਂ ਆ ਰਹੇ ਨੇ ਬਾਰਡਰ ਤੋਂ ਕਈ ਡਰੋਨ ਆਉਂਦੇ ਨੇ ਡਰੋਨ ਕਿੱਥੋਂ ਆ ਰਹੇ ਨੇ ਪਾਕਿਸਤਾਨ ਤੋਂ ਬਾਰਡਰ ਤੋਂ ਪਾਰ ਆ ਰਹੇ ਨੇ ਹੁਣ ਪੁਲਿਸ ਜਿੰਨਾ ਕੁ ਐਫਰਟ ਕਰ ਸਕਦੀ ਆ ਜਿੰਨੀ ਕੋ ਹੁਣ 1200 ਡਰੋਨ ਆਇਆ 400 ਦੇ ਕਰੀਬ ਕਹਿੰਦੇ ਫੜਿਆ ਗਿਆ ਬਾਕੀ ਜਿਹੜਾ ਇਕੱਲਾ ਪੰਜਾਬ ਪੁਲਿਸ ਦੀ ਜਾਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਅਸੀਂ ਸਾਰੇ ਅਸੀਂ ਹਰ ਮੁੱਦੇ ਤੇ ਗੱਲ ਕਰਨ ਯੋਗ ਤੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲੈਨੇ ਆ ਆਪਣੇ ਆਪ ਨੂੰ ਤੇ ਕਹਿ ਦਿੰਨੇ ਅਸੀਂ ਪੰਜਾਬ ਦੇ ਆਗੂ ਆ ਫਿਰ ਪੰਜਾਬ ਦੇ ਵਿੱਚ ਅਸੀਂ ਰਲ ਕੇ ਪੰਜਾਬ ਦੀ ਤਰੱਕੀ ਪੰਜਾਬ ਦੀ ਨਿਹਾਰ ਦੀ ਗੱਲ ਕਰੀਏ ਫਿਰ ਆਖਿਆ ਗਿਆ ਵੀ ਇੱਥੇ ਕੋਈ ਬਿਜ਼ਨਸ ਕਰਨ ਵਾਲਾ ਜਿਹੜਾ ਵਾ ਉਹ ਪੈਸਾ ਲਾ ਕੇ ਰਾਜੀ ਨਹੀਂ ਮੈਂ ਦੱਸਣਾ ਚਾਹੁੰਨਾ ਵਾ ਕਟੋ ਕਟ ਨਹੀਂ ਨੀਅਰ ਅਬਾਊਟ ਪੰਜਾਬ ਦੇ ਵਿੱਚ ਤੇ ਹੁਣ ਤੱਕ ਕਈ ਹਜ਼ਾਰ ਕਰੋੜ ਜਿਹੜੇ ਉਹ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਬਾਹਰੋਂ ਜਿਹੜੇ ਬਿਜ਼ਨਸਮੈਨ ਆ ਕੇ ਇੱਥੇ ਇਨਵੈਸਟ ਕਰ ਚੁੱਕੇ ਸੋ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਅ ਅੱਗੇ ਨਾਲੋਂ ਸਕੂਲਾਂ ਦੇ ਸੁਧਾਰ ਕੀਤੇ ਜਾ ਰਹੇ ਨੇ ਇਹ ਜਿਹੜੀ ਦੇਣ ਹੈ ਮੈਂ ਦੱਸਣਾ ਚਾਹੁੰਦਾ ਇਹ ਗੱਲਾਂ ਕਰਦੇ ਨੇ ਵੀ ਮਾਹੌਲ ਖਰਾਬ ਹੈ ਸਾਨੂੰ ਦੇਖ ਕੇ ਕੀ ਗਏ ਇਹ ਕਿੰਨਾ ਨੇ ਸ਼ੁਰੂਆਤ ਕੀਤੀ ਸੀ ਅੱਜ ਜੇ ਇਥੋਂ ਤੱਕ ਮਾਹੌਲ ਪੰਜਾਬ ਦਾ ਜਿਹੜਾ ਖਰਾਬ ਹੋਣ ਦੀ ਤਦਾਦ ਦੇ ਵਿੱਚ ਆਇਆ ਸੀ ਮੈਂ ਫਿਰ ਮਾਨਣਾ ਇੰਨੀ ਗੱਲ ਕਹਿ ਸਕਦਾ ਜੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਨਾ ਹੁੰਦੀ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ ਤੇ ਇਹ ਹਾਲਾਤ ਜਿਹੜੇ ਵੱਤ ਤੋਂ ਬੱਤਰ ਹੋਣੇ ਸੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਇਮਾਨਦਾਰੀ ਨਾਲ ਉਹਦੇ ਰਿਜ਼ਲਟ ਨਜ਼ਰ ਆ ਰਹੇ ਨੇ ਮੈਂ ਦੱਸਣਾ ਚਾਹੁੰਦਾ ਬਟਾਲਾ ਪੁਲਿਸ ਦੀ ਗੱਲ ਕਰਾਂ ਤੇ ਹੁਣ ਤੱਕ 32 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਜਿਹੜਾ ਨਸ਼ੇਪ੍ਰਤੀ ਜਿਹੜੇ ਇਹਨਾਂ ਦੇ ਆਪਾਂ ਫੜੇ ਨੇ ਉਹਨਾਂ ਦੀ 32 ਕਰੋੜ ਦੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕੀਤੀ ਹੋਈ ਆ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਤੁਸੀਂ ਆਪ ਚਾਤ ਮਾਰ ਲਓ ਕਿੰਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਸੋ ਅਸੀਂ ਐਫਰਟ ਕਰ ਰਹੇ ਆ ਮਿਹਨਤ ਕਰ ਰਹੇ ਆ ਦੁੱਖ ਇਸ ਗੱਲ ਦਾ ਹੈ ਵੀ ਜੇ ਕੋਈ ਸਾਨੂੰ ਸੁਧਰਿਆ ਹੋਇਆ ਪੰਜਾਬ ਦੇਖ ਕੇ ਜਾਂਦੇ ਤੇ ਅੱਜ ਇਹਨਾਂ ਨੂੰ ਬਾਰ-ਬਾਰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਨਾ ਪੈਂਦੀ ਪਰ ਰਾਤ ਦਿਨ ਮਿਹਨਤ ਕਰਕੇ ਅਸੀਂ ਪੰਜਾਬ ਦੀ ਨੁਹਾਰ ਬਦਲਾਂਗੇ ਔਰ ਜਿਹੜਾ ਵੀ ਗਲਤ ਅਨਸਰ ਹੋਊਗਾ ਜਿਹੜਾ ਵੀ ਕੋਈ ਗਲਤੀ ਕਰਦਾ ਬਣਦੀ ਹੋਈ ਕਾਨੂੰਨੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਊਗੀ ਇਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਇੱਕ ਪੈਸੇ ਦੀ ਵੀ ਕੋਤਾਈ ਨਹੀਂ ਕਰਦੇ ਸੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਸਹਿਬਾਨ ਸਾਰੇ ਹੀ ਐਮਐਲਏ ਸਹਿਬਾਨ ਸਾਰੇ ਮੰਤਰੀ ਸਹਿਬਾਨ ਪੰਜਾਬ ਦੀ ਭਲਾਈ ਲਈ ਚੜ੍ਹਦੀ ਕਲਾ ਲਈ ਪੰਜਾਬ ਦੇ ਸਾਥੀਆਂ ਦੇ ਨਾਲ ਹੈ ਆਮ ਆਦਮੀ ਪਾਰਟੀ ਹਰ ਧਰਮ ਨੂੰ ਹਰ ਜਾਤ ਨੂੰ ਹਿੰਦੂ ਮੁਸਲਮ ਸਿੱਖ ਸਾਈ ਭਾਈ ਚਾਰੇ ਨੂੰ ਇੱਕ ਗੁਲਦਸਤੇ ਦੇ ਵਾਂਗੂ ਕੈਮ ਰੱਖਣਾ ਚਾਹੁੰਦੀ ਹੈ ਔਰ ਮੈਂ ਦੱਸਣਾ ਚਾਹੁੰਦਾ ਜਿਹੜਾ ਵੀ ਪੰਜਾਬ ਵਾਲ ਕੋਈ ਮਾੜੀ ਨਿਗਾਹ ਨਾਲ ਵੇਖੂਗਾ ਉਹ ਬਰਦਾਸ਼ਤ ਨਹੀਂ ਕੀ ਕਾਂਗਰਸ ਨੂੰ ਪੁੱਛਣਾ ਹੈ ਵੀ ਜਿਹੜੇ ਤੁਹਾਡੇ ਹਾਲਾਤ ਸੀ ਆਪਾਂ ਤੇ ਫਿਰ ਕਾਰਵਾਈ ਕਰ ਰਹੇ ਆਪਾਂ ਤੇ ਫਿਰ ਜਿਹੜਾ ਵੀ ਕੋਈ ਗਲਤ ਅਨਸਰ ਆ ਚਾਹੇ ਤੁਸੀਂ ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਗੱਲ ਤੇ ਵੱਡੀ ਹੈ ਚਾਹੇ ਤੁਸੀਂ ਆਪਣਾ ਬਟਾਲਾ ਹੀ ਲੈ ਲਓ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਇੱਥੇ ਵਾਰਦਾਤ ਕੀਤੀ ਹੈ ਟਾਈਮ ਜ਼ਰੂਰ ਲੱਗਦਾ ਹਰ ਕੰਮ ਨੂੰ ਟਾਈਮ ਲੱਗਦਾ ਟਾਈਮ ਜਰੂਰ ਲੱਗਾ ਪਰ ਹਰ ਬੰਦਾ ਜਿਹੜਾ ਬਣਦੇ ਹੋਏ ਜਿਹੜੇ ਵੀ ਜੁਰਮ ਉਹਨਾਂ ਨੇ ਕੀਤੇ ਨੇ ਬਣਦੇ ਹੋਈ ਕਾਰਵਾਈ ਉਹਨਾਂ ਦੀ ਕਾਨੂੰਨ ਦੀ ਹੋ ਕੇ ਰਹੀ ਹੈ। ਬਤ ਵਧੀਆ ਰਿਸਪਾਂਸ ਹੈ। ਔਰ ਆਮ ਆਦਮੀ ਪਾਰਟੀ ਦੀ ਫਿਰ ਦਿੱਲੀ ਦੇ ਵਿੱਚ ਸਰਕਾਰ ਆ ਰਹੀ ਹੈ ਜੀ। ਪਰ ਇੱਕ ਗੱਲ ਹੈ। ਬੀਜੇਪੀ ਸਾਰੀ ਦਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹਰਾਉਣ ਦੀ ਇੱਕ ਸੀਟ ਹਰਾਉਣ ਦੇ ਪੂਰਾ ਯੋਰ ਲੱਗਾ ਪਿਆ ਹੈ। ਤੇ ਮੈਨੂੰ ਮਾਨ ਹੈ ਵੀ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੀਟ ਨੂੰ ਹਰਾਉਣ ਤੇ ਜਿਹੜੇ ਸਾਰੀ ਬੀਜੇਪੀ ਦਾ ਜ਼ੋਰ ਲਗਾਇਆ ਪਿਆ ਪਰ ਇਹਦਾ ਮਤਲਬ ਸਾਡੇ ਲੀਡਰ ਚ ਕੋਈ ਦਮ ਘੱਮ ਹੈ ਤੇ ਤਾਂ ਹੀ ਗੱਲ ਬਣਦੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇੱਕ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ ਆ ਇੱਥੇ ਵੀ ਤੁਹਾਡੇ ਕੋਲ ਆਏ ਸੀ ਜਿਹੜੇ ਕਹਿੰਦੇ ਸੀ ਜੀ ਪੰਜਾਬ ਪੁਲਿਸ ਦੇ ਦਿੰਦੀ ਐ ਸੋ ਕਹਿਣ ਦਾ ਭਾਵ ਜਿਹੜਾ ਵੀ ਨੁਮਾਇੰਦਾ ਹੈ ਚਾਹੇ ਕੋਈ ਵੀ ਆ ਠੀਕ ਆ ਆਪਾਂ ਵੀ ਮਹਿਸੂਸ ਕਰਦੇ ਆਂ ਵੀ ਉਹਦੇ ਸਾਮ ਸੰਭਾਲ ਹੋਣੀ ਚਾਹੀਦੀ ਐ ਜਿਹੜਾ ਵੀ ਆਗੂ ਆ ਠੀਕ ਆ ਬਟ ਕਹਿਣ ਦਾ ਭਾਵ ਇਹ ਇੱਕ ਬੀਜੇਪੀ ਦਾ ਛੇੜਿਆੰਤਰ ਵੀ ਕਿਸੇ ਨਾ ਕਿਸੇ ਤਰੀਕੇ ਤੇ ਉਹਨਾਂ ਤੇ ਜਿਤਨਾ ਪਹਿਲਾਂ ਵੀ ਹਮਲੇ ਹੁੰਦੇ ਰਹੇ ਨੇ ਇਹੋ ਜਿਹਾ ਕੋਈ ਕਰਾਈਏ ਤਾਂ ਜੋ ਕਿ ਇਹ ਡਰ ਕੇ ਘਰ ਬੈਠ ਜਾਣ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ ਆਮ ਆਦਮੀ ਪਾਰਟੀ ਦੀ ਫੌਜਾ ਸਿਪਾਈ ਨੇ ਜਿੰਨਾ ਇਹਨਾਂ ਨੂੰ ਦਬਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਇਹ ਉੱਭਰ ਕੇ ਤਾਂ ਕੋਜੀ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਵਿਧਾਨ ਸਭਾ ਨਿਊ ਦਿੱਲੀ ਉੱਥੇ ਮੈਂ ਕੰਮ ਕਰ ਰਿਹਾ ਜੀ ਪਾਰਟੀ ਨੇ ਮੇਰੀ ਉੱਥੇ ਡਿਊਟੀ ਲਈ ਹੈ ਸੋ ਮੈਨੂੰ ਆਸ ਆ ਵੀ ਜਿਸ ਤਰ੍ਹਾਂ ਦੀ ਆਪਾਂ ਮਿਹਨਤ ਕਰ ਰਹੇ ਆ ਆਉਣ ਵਾਲਾ ਸਮਾਂ ਜਿਹੜਾ ਬਾਕੀ ਹੋ ਬਨਜ਼ਰਾਊਗਾ ਜੇ 70 ਤੋਂ 70 ਕਮਾਂਗੇ ਸੋ ਕਹਿਣ ਦਾ ਭਾਵ ਮਿਹਨਤ ਜਾਰੀ ਹੈ ਔਰ ਕੋਸ਼ਿਸ਼ਾਂ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਵਧਿਆ ਇਸ ਕਰਕੇ ਹੋਏ ਉਹ ਵੀਡੀਓ ਇਸ ਕਰਕੇ ਪਾਈ ਬੜੇ ਦੁੱਖ ਦੀ ਗੱਲ ਹੈ ਹਰ ਵਾਰ ਭਾਜਪੀ ਦੀ ਜਾਂ ਮੈਂ ਕਹਿ ਸਕਦਾ ਜਿਹੜੇ ਜਿਨ੍ਹਾਂ ਦੀ ਸੋਚ ਸਿਆਸੀ ਜਿਹੜੀ ਹਮੇਸ਼ਾ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਹੁਣ ਰੰਗਤ ਜਿਹੜੀ ਹੈ ਹੁਣ ਸਾਨੂੰ ਇਤਨਾ ਵੋਟਾਂ ਨਹੀਂ ਪੈਣੀਆਂ ਹੁਣ ਮੁਸਲਮਾਨ ਹਿੰਦੂ ਸਿੱਖ ਜਾਂ ਐਸਾ ਮਾਹੌਲ ਕ੍ਰੀਏਟ ਕਰ ਦਈਏ ਉਹ ਦੁੱਖ ਲੱਗਾ ਇਸ ਗੱਲ ਦਾ ਉਥੇ ਬੀਜੇਪੀ ਦੀ ਮਦਦ ਕਰਨ ਲਈ ਮੱਧ ਪ੍ਰਦੇਸ਼ ਤੋਂ ਅਲੱਗ-ਅਲੱਗ ਸਟੇਟਾਂ ਤੋਂ ਸਾਰੇ ਲੋਕ ਆਏ ਨੇ ਪਰ ਦੁੱਖ ਇਸ ਗੱਲ ਦਾ ਲੱਗਦਾ ਹੈ ਉਹਨਾਂ ਨੂੰ ਵੀ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਪੀਬੀ ਗੱਡੀਆਂ ਜਿਹੜੀਆਂ ਨੇ ਘੁੰਮਰੀਆਂ ਨੇ ਦਿੱਲੀ ਦੇ ਵਿੱਚ 26 ਜਨਵਰੀ ਨੂੰ ਗਣਤੰਤਰਤਾ ਦਿਵਸ ਹੈ ਮੈਨੂੰ ਕੋਈ ਡਰ ਹੈ ਵੀ ਪਤਾ ਨਹੀਂ ਕਿਵੇਂ ਬੰਦੇ ਇੱਕ ਪੰਜਾਬ ਨੂੰ ਉਸ ਪੰਜਾਬ ਨੂੰ ਜਿਨ੍ਹਾਂ ਨੇ ਸਾਡੇ ਗੁਰੂਆਂ ਨੇ ਜਿਨ੍ਹਾਂ ਨੇ ਇੱਕ ਸਾਰੇ ਧਰਮਾਂ ਨੂੰ ਇਕੱਠਾ ਰੱਖਣ ਦੀ ਕਾਰਤ ਹਿੰਦੂ ਪਰਵਾਰਾਂ ਨੂੰ ਇਕੱਠਾ ਰੱਖਣ ਦੀ ਕਾਰਤ ਆਪਣਾ ਬਲੀਦਾਨ ਦੇ ਦਿੱਤਾ ਸਾਡੇ ਵੀ ਕਹਿਣ ਦਾ ਭਾਵ ਦੁੱਖ ਇਸ ਗੱਲ ਦਾ ਵੀ ਸਾਡੇ ਤੇ ਸ਼ੱਕ ਕਰ ਰਹੇ ਨੇ ਪੀਬੀ ਗੱਡੀਆਂ ਤੇ ਸ਼ੱਕ ਕੀਤਾ ਜਾ ਰਿਹਾ ਸੋ ਬੜੀ ਮੰਦ ਭਾਗੀ ਸੋਚ ਦੀ ਗੱਲ ਜੀ ਇਹ ਤੇ ਲੋਕਾਂ ਦੇ ਵਿੱਚ ਜਨਤਕ ਕੋਈ ਇਹ ਗੱਲ ਲੋਕ ਆ ਸੰਗਤ ਹੀ ਫੈਸਲਾ ਲੈਂਦੀ ਆ ਲੋਕੀ ਫੈਸਲਾ ਲੈਂਦੇ ਨੇ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਸੋਚ ਇਹ ਆ ਤੇ ਫਿਰ ਆਪੇ ਫਰਕ ਪੈਂਦੇ ਪੈਂਦੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਨਾ ਔਰ ਇਹੋ ਗੱਲ ਇਹੋ ਬੇਨਤੀ ਕਰਦਾ ਵੀ ਹਮੇਸ਼ਾ ਆਪਣੇ ਜਿਹੜੇ ਸਾਡੇ ਦੇਸ਼ਵਾਸੀ ਨੇ ਹਮੇਸ਼ਾ ਚਾਹੇ ਦੇਸ਼ਾਂ ਵਿੱਚ ਦੇਸ਼ਾਂ ਦੇ ਵਿੱਚ ਇੱਥੇ ਨੇ ਵਸਦੇ ਨੇ ਦੇਸ਼ ਦਾ ਝੰਡਾ ਬੁਲੰਦ ਰੱਖਣਾ ਤੇ ਦੇਸ਼ ਦੀ ਚੜ੍ਹਦੀ ਕਲਾ ਔਰ ਦੇਸ਼ ਦੀ ਇੱਜ਼ਤ ਬਰਕਰਾਰ ਰੱਖਣੀ ਬਸ ਮੈਂ ਇਹੋ ਦੇਸ਼ਵਾਸੀਆਂ ਨੂੰ ਦਿੱਲੀ ਦੇ ਨਤੀਜਿਆਂ ਦਾ ਪੰਜਾਬ ਦੇ ਵਿੱਚ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਨੇਚਰਲੀ ਜਦੋਂ ਸਰਕਾਰਾਂ ਬਣਦੀਆਂ ਨੇ ਇੱਕ ਹੌਸਲਾ ਵਜ਼ਾਏ ਵੀ ਹੁੰਦੀ ਹੈ ਵਰਕਰਾਂ ਚ ਵੀ ਜਾਣ ਪੈਂਦੀ ਹੈ ਪਰ ਇਹਦੇ ਨਾਲ ਨਾਲ ਪੰਜਾਬ ਚ ਤੇ ਜੋ ਫਰਕ ਪਿਆ ਹੀ ਪਿਆ ਹੁਣ ਬਾਕੀ ਸਟੇਟਾਂ ਚ ਜ਼ਰੂਰ ਫਰਕ ਪਾਉਂਗਾ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਇੱਕ ਜਿਹੜਾ ਉਹਨਾਂ ਦੇ ਬਿਆਨ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਮਨ ਚ ਰੂਸ ਹੈ ਜੀ ਦੇਖੋ ਵੀ ਪੀਪੀ ਕਰਦੀ ਆ ਉਹਨੂੰ ਰੋਸਿਆ ਯਾਰ ਸਾਨੂੰ ਕਿਸ ਨਜ਼ਰੀਏ ਨਾਲ ਦੇਖਵੇ ਇਹਦੇ ਨਾਲ ਮੈਂ ਇਹ ਕਹਿ ਸਕਦਾ ਵੀ ਜਿੰਨੇ ਵੀ ਬਥੇਰੇ ਉੱਥੇ ਸਾਡੇ ਇੱਥੋਂ ਦੇ ਲੋਕਾਂ ਦੇ ਰਿਸ਼ਤੇਦਾਰ ਰਹਿੰਦੇ ਉਹਨਾਂ ਦੇ ਵੀ ਮਨਾਂ ਦੇ ਭਾਵਨਾਵਾਂ ਉਹਨੂੰ ਕਾਫੀ ਥਿਸ ਮੁੰਜੀਆ ਸੋ ਉਹਦਾ ਰਿਜ਼ਲਟ ਜਿਹੜਾ ਵਾ ਉਹ ਤੁਹਾਨੂੰ ਵੋਟਾਂ ਦੇ ਵਿੱਚ ਨਜ਼ਰ ਆਇਆ ਤੇ ਤੁਹਾਨੂੰ ਇਹ ਪ੍ਰਤੱਖ ਤੁਹਾਨੂੰ ਮੈਂ ਦੱਸਿਆ ਵੀ ਇਹ ਇਹ ਨਤੀਜਾ ਜਿਹੜਾ ਬੀਜੇਪੀ ਨੂੰ ਜ਼ਰੂਰ ਦੇਖਣ ਨੂੰ ਸੁਣਾ ਚੋਣਾ ਵਾ ਜਿਸ ਦਿਨ ਉਹ ਬਲਾਸਟ ਹੁੰਦਾ ਹੈ ਆ ਜਿਹੜਾ ਜੈੰਤੀਪੁਰ ਬਲਾਸਟ ਹੋਇਆ ਤੁਸੀਂ ਦੇਖੋ ਇੱਥੇ ਸਾਡੇ ਲੀਡਰਾਂ ਦੀ ਮੰਚਾ ਦੇਖੋ ਇੱਥੇ ਸੋਚ ਦੇਖੋ ਉਸੇ ਦਿਨ ਇੱਕ ਇਨਕਾਊਂਟਰ ਹੋਣਾ ਉਹ ਵੀ ਲੜਿੰਦਾ ਜਿਹੜਾ ਮੈਂ ਕਹਿ ਸਕਦਾ ਵੀ ਵਾਂਟਡ ਸੀ ਵੰਦਾ ਹੁਣ ਉਹਦਾ ਇਨਕਾਊਂਟਰ ਹੋ ਗਿਆ ਉਧਰ ਬਲਾਸਟ ਹੋ ਗਿਆ ਦਿਨ ਚੜਦੇ ਨੂੰ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਿੱਥੇ ਨੁਕਸਾਨ ਕੋਈ ਵੀ ਨਹੀਂ ਹੋਇਆ ਉੱਥੇ ਆ ਕੇ ਲੀਡਰ ਜਿਹੜੇ ਨੇ ਆਓ ਜੀ ਆ ਹੋ ਗਿਆ ਜੇ ਹੋ ਗਿਆ ਉਹ ਹੋ ਗਿਆ ਯਾਰ ਦੁੱਖ ਤੇ ਇਸ ਗੱਲ ਦਾ ਲੱਗਦਾ ਉਹ ਛੋਟੇ ਜਿਹੇ ਮੂੰਹ ਨਾਲ ਇਹ ਵੀ ਤੇ ਸਿਰਫ ਕਰਦੇ ਹੋ ਵੀ ਯਾਰ ਵਾਕਿਆ ਪੁਲਿਸ ਨੇ ਉਹ ਵੀ ਜਿਹੜਾ ਇਨਕਾਊਂਟਰ ਕੀਤਾ ਕਹਿੰਨੇ ਕੀਤੀ ਸਿਰਫ ਪਰ ਨਹੀਂ ਸੋਚ ਕੀ ਹੈ 네ਗੇਟਿਵਿਟੀ ਇੱਕੋ ਹੀ ਕੰਮ ਹੈ ਉਹਨਾਂ ਦਾ ਸਿਰਫ 네ਗੇਟਿਵਿਟੀ ਫਲਾਉ ਜਿੰਨੀ 네ਗੇਟਿਵਿਟੀ ਫਲਾ ਸਕਦੇ ਹੋ 네ਗੇਟਿਵਿਟੀ ਫਲਾ ਕੇ ਪੰਜਾਬ ਸਰਕਾਰ ਨੂੰ ਡਾਊਨ ਕਰੀਏ ਸੋ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਠੀਕ ਹੈ ਕਿਤੇ ਨਾ ਕਿਤੇ ਹਰ ਡਿਪਾਰਟਮੈਂਟ ਚ ਹਰ ਏਰੀਆ ਚ ਕਿਤੇ ਨਾ ਕਿਤੇ ਅ ਕੁਝ ਕਹਿ ਸਕਦਾ ਵੀ ਜਿਆਦਾ ਨਹੀਂ ਤੇ ਥੋੜੀਆਂ ਬਹੁਤੀਆਂ ਤੇ ਕੁਝ ਹੁੰਦੇ ਨੇ ਕਾਲੀਆਂ ਮੱਛੀਆਂ ਵੀ ਲਾ ਲਓ ਪਰ ਉਹਦਾ ਮਤਲਬ ਇਹ ਨਹੀਂ ਵੀ ਡਿਪਾਰਟਮੈਂਟ ਸਾਰਾ ਹੀ ਮਾਰਾ ਹੋ ਗਿਆ ਸੋ ਜਿੱਥੇ ਉਹਨਾਂ ਦੀ ਬਣਦੀ ਤਾਰੀਫ ਹੈ ਜੇ ਅਸੀਂ ਉਹ ਸੁਨਾਫ ਜਾਈ ਨਾ ਕਰਾਂਗੇ ਜੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਸ਼ਾਬਾਸ਼ ਹੀ ਨਾ ਦਵਾਂਗੇ ਉਹਨਾਂ ਨੂੰ ਠੀਕ ਹੈ ਮੈਂ ਦੇ ਰਹਾ ਹਾਂ ਕਿ ਕਿੰਦੇ ਕੰਧਾਂ ਉੱਚੀਆਂ ਚੁੱਕ ਲੀਆਂ ਆ ਕਰ ਲੈ ਇੱਕ ਨਾਮ ਜ਼ਿਆ ਪਰ ਦੁੱਖ ਲੱਗਦਾ ਵੀ ਹਰ ਨੈਗੇਟਿਵਿਟੀ ਨੂੰ ਜਿਹੜਾ ਚੁੱਕਣਾ ਜਿਹੜੀ ਪੋਜ਼ਿਟਿਵਿਟੀ ਹੁੰਦੀ ਆ ਉਹ ਵੀ ਉਹਨਾਂ ਨੂੰ